ਅੱਜ ਪਹੁੰਚੇ ਹਾਂ ਭਾਰਤੀ ਸਨਾਤਨ ਧਰਮ ਮਹਾਵੀਰ ਦਲ ਰਜਿਸਟਰਡ ਤਪਾ ਦੇ ਦਫ਼ਤਰ ਵਿਖੇ, ਜਿੱਥੇ ਸਾਲਾਨਾ ਸਮਾਗਮ ਦੀਆਂ ਤਿਆਰੀਆਂ ਪ੍ਰਬੰਧਕਾਂ ਵੱਲੋਂ ਵਿੱਢ ਦਿੱਤੀਆਂ ਗਈਆਂ ਨੇ, ਜਿਸ ਦੀ ਸ਼ੁਰੂਆਤ ਦਲ ਦੇ ਸਾਰੇ ਹੀ ਅਹੁਦੇਦਾਰਾਂ ਮੈਂਬਰਾਂ ਵੱਲੋਂ ਸ਼੍ਰੀ ਗਣੇਸ਼ ਜੀ ਦਾ, ਮਹਾਮਾਈ ਦਾ ਪੂਜਨ ਕਰਾ ਕੇ ਸ਼ੁਰੂਆਤ ਕੀਤੀ ਜਾ ਰਹੀ ਹੈ। 35ਵਾਂ ਵਿਸ਼ਾਲ ਭੰਡਾਰਾ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਭਾਰਤੀ ਸਨਾਤਨ ਧਰਮ ਮਹਾਵੀਰ ਦਲ ਵੱਲੋਂ, ਤਪਾ ਵੱਲੋਂ ਹਰ ਸਾਲ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਲਾਇਆ ਜਾਂਦਾ ਹੈ। ਤੁਹਾਡੀ ਅਸੀਂ ਪ੍ਰਬੰਧਕਾਂ ਨਾਲ ਗੱਲ ਵੀ ਕਰਵਾਵਾਂਗੇ ਵੀ ਜਾਗਰਣ ਕਦੋਂ ਹੈ, ਇਹ ਸਾਲਾਨਾ ਭੰਡਾਰਾ ਕੈ ਤੋਂ ਕੈ ਤਰੀਕ ਤੱਕ ਕਿਹੜੇ ਮਹੀਨੇ ਦੇ ਵਿੱਚ ਮਾਤਾ ਦੇ ਦਰਬਾਰ ਤੇ ਹੋਵੇਗਾ। ਆਓ ਤੁਹਾਡੀ ਅਸੀਂ ਗੱਲ ਕਰਵਾਉਂਦੇ ਹਾਂ ਸਾਡੇ ਰਾਜ ਕੁਮਾਰ ਜੀ ਸ਼ਰਮਾ ਰਾਜਾ ਢਿੱਲਵਾਂ ਨਾਲ, ਉਹ ਸਾਰੀ ਇਸ ਸੰਬੰਧ ਵਿੱਚ ਜਾਣਕਾਰੀ ਦੇਣਗੇ।
ਜੈ ਮਾਤਾ ਨੈਣਾ ਦੇਵੀ ਦੀ। ਸਾਰੇ ਹੀ ਭਗਤ ਜਨਾਂ ਨੂੰ ਸਾਵਣ ਦੇ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਮਾਤਾ ਨੈਣਾ ਦੇਵੀ ਦਾ ਚਾਲਾ ਸਾਵਣ ਦਾ, ਜੋ ਆਪਣੇ ਮੰਡੀ ਦੇ ਵਿੱਚੋਂ, ਤਪਾ ਮੰਡੀ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਮਾਤਾ ਨੈਣਾ ਦੇਵੀ ਦੇ ਦਰਬਾਰ ਤੇ ਲਗਾਇਆ ਜਾਂਦਾ ਹੈ, ਉਹ ਸਾਵਣ ਮੇਲੇ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ, ਭੰਡਾਰੇ ਦਾ ਪ੍ਰਬੰਧ ਕਰ ਰਹੇ ਆ। ਅੱਜ ਦਫ਼ਤਰ ਦਾ ਅਸੀਂ ਮਹੂਰਤ ਕੀਤਾ। ਮਹਾਮਾਈ ਦੀ ਜੋਤ ਲਾ ਕੇ, ਕੜਾਹੀ ਕਰਕੇ ਸਾਰੇ ਹੀ ਸਾਡੇ ਕਮੇਟੀ ਮੈਂਬਰਾਂ ਨੇ ਬਹੁਤ ਉਤਸ਼ਾਹ ਦੇ ਨਾਲ ਦਫ਼ਤਰ ਦਾ ਉਦਘਾਟਨ ਕਰਨ ਲਈ, ਕਲੈਕਸ਼ਨ ਕਰਨ ਲਈ ਸਾਰੇ ਹੀ ਜਿੰਨੇ ਸਾਡੇ ਸੇਵਾਦਾਰ ਆ, ਭਗਤ ਆਗੇ, ਮੈਂਬਰ ਆਗੇ, ਬੜਾ ਹੀ ਸ਼ਰਧਾ ਭਾਵਨਾ ਦੇ ਨਾਲ ਕੰਮ ਕਰ ਰਹੇ ਹਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਮੰਡੀ ਵਾਸੀਆਂ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਆਪਣੀ ਮੰਡੀ ਦਾ ਹਰ ਸਾਲ ਭੰਡਾਰਾ ਲੱਗਦਾ ਹੈ। ਇਸ ਭੰਡਾਰੇ ਦੇ ਵਿੱਚ ਵੱਧ ਤੋਂ ਵੱਧ ਦਾਨ ਦੇ ਕੇ ਪੁੰਨ ਦੇ ਭਾਗੀ ਬਣੋ। ਜੈ ਮਾਤਾ ਨੈਣਾ ਦੇਵੀ।
ਮਹਾਮਾਈ ਨੈਣਾ ਦੇਵੀ ਕਿਰਪਾ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਮਾਤਾ ਨੈਣਾ ਦੇਵੀ ਦਾ ਆਸ਼ੀਰਵਾਦ ਇਸੇ ਤਰ੍ਹਾਂ ਸਾਰੇ ਭਗਤਾਂ ਤੇ ਬਣਿਆ ਰਹੇ। ਔਰ ਆਪ ਜੀ ਦੇ ਚਰਨਾਂ 'ਚ ਅਸੀਂ ਜੋ ਪੂਜਾ ਪਾਠ ਅਰਦਾਸ ਸਾਰੀ ਸੰਗਤਾਂ ਵੱਲੋਂ ਅਸੀਂ ਕਰਵਾ ਰਹੇ ਸੋ ਇਸ ਦਫ਼ਤਰ ਦੇ ਵਿੱਚ ਕਮੇਟੀ ਵੱਲੋਂ ਜੋ ਬੇਨਤੀਆਂ ਨੇ, ਮਾਤਾ ਨੈਣਾ ਦੇਵੀ ਸਵੀਕਾਰ ਕਰਨਾ ਔਰ ਸਭ ਤੇ ਕਿਰਪਾ ਕਰਨਾ, ਐਸੀ ਕਾਮਨਾ ਅਸੀਂ ਕਰਵਾ ਰਹੇ ਹਾਂ।
ਸਾਹਮਣੇ ਨਹੀਂ, ਰਿੰਕੂ ਦੀ ਮਸਾਲੇ ਵਾਲੀ ਚੱਕੀ ਇਹ ਸਾਰੀ ਲੰਘ ਉਹਦੇ ਜਮਾ ਸਾਹਮਣੇ
ਔਰ ਦਫ਼ਤਰ ਦਾ ਅੱਜ ਮਹੂਰਤ ਹੈ, ਸੋ ਮਾਂ ਨੈਣਾ ਦੇਵੀ ਆਪ ਜੀ ਦੀ ਕਿਰਪਾ ਇਸ ਸਾਰੀ ਸੰਗਤਾਂ ਤੇ ਹੋਵੇ ਔਰ ਪੂਜਾ ਪਾਠ ਜੋ ਬੇਨਤੀ ਬ੍ਰਾਹਮਣਾਂ ਦੇ ਦੁਆਰਾ ਹੋ ਰਹੀ ਹੈ, ਸੋ ਸਵੀਕਾਰ ਹੋਏ। ਆਪ ਜੀ ਦੇ ਚਰਨਾਂ 'ਚ ਸੰਗਤਾਂ ਵੱਲੋਂ ਬੇਨਤੀਆਂ ਨੇ, ਸਵੀਕਾਰ ਕਰੋ।